ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਇਹ ਜਿਹੜੇ ਉਹਦੇ ਸੰਤ ਸਨ, ਕਲਗੀਆਂ ਵਾਲੇ ਪਾਤਸ਼ਾਹ ਨੇ ਨਾਲ ਸਿਪਾਹੀ ਵੀ ਬਣਾ ਦਿੱਤੇ। ਔਰ ਇਸ ਜਗਤ ਵਿੱਚ ਜਿਹੜਾ ਸਹਿਜ ਵਰਤਾਰਾ ਹੈ, ਆਨੰਦ ਜੀਵਨ ਹੈ, ਖੇੜੇ ਦਾ ਜੀਵਨ ਹੈ, ਜੀਵਨ ਦਾ ਜੋ ਸੱਚ ਹੈ ਉਹ ਸੰਤਤਾਈ ਵਿੱਚ ਹੀ ਪਿਆ ਹੈ। ਪਾਤਸ਼ਾਹ ਨੇ ਸੰਤ ਸਿਪਾਹੀ ਬਣਾਇਆ ਤਾਂ ਜੋ ਇਸ ਧਰਤੀ ਦੇ ਉੱਤੇ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਦਾ ਇਹ ਖਾਲਸਾ ਸੰਤਤਾਈ ਨੂੰ ਸਿਪਾਹੀ ਵਰਗੀ ਸਪਿਰਿਟ ਦੇ ਨਾਲ ਅੱਗੇ ਲੈ ਕੇ ਜਾਏ। ਇਹ ਵਿਸ਼ੇਸ਼ ਵਿਚਾਰਨ ਵਾਲੀ ਗੱਲ ਹੈ। ਸਾਨੂੰ ਸੰਤ ਸਿਪਾਹੀ ਦੀ ਬਖਸ਼ਿਸ਼ ਹੋਈ ਹੈ। ਜਗਤ ਦੇ ਵਿੱਚ ਵਰਤਾਰਾ ਸੰਤਾਂ ਦਾ ਹੀ ਹੈ, ਅਸਲ ਵਿੱਚ ਜੀਵਨ ਸੰਤ ਦਾ ਹੀ ਹੈ, ਕਿਉਂਕਿ ਸੰਤ ਨੂੰ ਡਰ ਨਹੀਂ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਕਿਉਂਕਿ ਜਮ ਉਹਦੇ ਨੇੜੇ ਹੀ ਨਹੀਂ ਆਉਂਦਾ। ਜਿੱਥੇ ਨਾਮ ਹੈ, ਜਿੱਥੇ ਕੀਰਤਨ ਹੈ, ਜਿੱਥੇ ਪਿਆਰੇ ਦੀ ਯਾਦ ਹੈ, ਜਿੱਥੇ ਪਿਆਰੇ ਦੀ ਖਿੱਚ ਹੈ, ਜਿੱਥੇ ਪਿਆਰੇ ਦਾ ਸਿਮਰਨ ਹੈ। ਔਰ ਸਭ ਤੋਂ ਵੱਡਾ ਭੈ ਇਹੀ ਹੈ ਇਸ ਧਰਾ ਦੇ ਉੱਤੇ। ਗੁਰੂ ਨਾਨਕ ਨੇ ਜਿਨ੍ਹਾਂ ਦਾ ਇਹ ਵਾਲਾ ਭੈ ਮੇਟ ਦਿੱਤਾ ਹੈ ਆਪਣੀ ਬਖਸ਼ਿਸ਼ ਦੇ ਨਾਲ, ਨਾਮ ਦੇ ਰੰਗ ਵਿੱਚ ਰੰਗ ਕੇ, ਕਿਉਂਕਿ ਜਿਹੜੇ ਰੰਗੀਜੇ ਨੇ ਉਹਨਾਂ ਦੀ ਤਾਰੀ ਲੱਗ ਰਹੀ ਹੈ ਸਤ ਜੀਵਨ ਦੇ ਵਿੱਚ, ਉਹਨਾਂ ਦੀ ਸੁਰਤ ਚੱਲਦੀ ਹੈ ਸਰਬ ਕਾਲ ਦੇ ਅੰਦਰ। ਕਲਗੀਧਰ ਪਾਤਸ਼ਾਹ ਕਹਿੰਦੇ ਆ, ਸਰਬ ਕਾਲ ਦੀ ਰੱਛਿਆ ਵਿੱਚ ਲੈ ਗਏ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਔਰ ਸਾਧ ਸੰਗਤ ਜੀ, ਐਸਾ ਚੋਜ ਵਰਤਾਇਆ, ਇਹੋ ਜਿਹੇ ਜੰਗਾਂ ਯੁੱਧਾਂ ਵਿੱਚ ਵੀ ਤੂੰ ਮੇਰੇ ਪ੍ਰਾਣ ਆਧਾਰੇ, ਤੂੰ ਮੇਰੇ ਪ੍ਰਾਣ ਆਧਾਰੇ ਦਾ ਰੰਗ ਆਪਾਂ ਵੇਖਦੇ। ਕੱਲ੍ਹ ਆਪਾਂ ਵਿਚਾਰ ਰਹੇ ਸੀ, ਕਲਗੀਧਰ ਸੱਚੇ ਪਾਤਸ਼ਾਹ ਤਾੜੀ ਮਾਰ ਕੇ ਤੁਰ ਪਏ। ਨਾਲ ਤਿੰਨ ਸਾਥੀ, ਉਹਨਾਂ ਨੂੰ ਇੱਕ ਤਾਰੇ ਦੀ ਸੇਧ ਦੱਸ ਦਿੱਤੀ, ਕਿਉਂਕਿ ਪਾਤਸ਼ਾਹ ਨੂੰ ਪਤਾ ਹੈ ਅਸੀਂ ਇੱਥੋਂ ਵੱਖਰੇ ਵੱਖਰੇ ਰਾਹਾਂ ਤੇ ਹੋ ਜਾਣਾ ਹੈ। ਸਤਿਗੁਰ ਸੱਚੇ ਪਾਤਸ਼ਾਹ, ਜਿਹੜਾ ਤੜਥੱਲ ਮਚਿਆ ਹੋਇਆ ਸੀ, ਕਿਉਂਕਿ ਦੂਰ ਦੂਰ ਤੱਕ ਫੌਜਾਂ ਸੀ, ਰਾਤ ਦੇ ਹਨੇਰੇ ਵਿੱਚ ਉੱਥੋਂ ਲੰਘ ਰਹੇ ਹਨ। ਲਿਖਿਆ ਕੋਈ ਸਵਾ ਕੋਹ, 1.5 ਕੋਹ ਅੱਗੇ ਗਏ ਹੋਣਗੇ ਤਾਂ ਦੋ ਗੁੱਜਰਾਂ ਨੇ ਵੇਖ ਲਿਆ, ਦੋ ਵਿਅਕਤੀਆਂ ਨੇ ਵੇਖਿਆ। ਇੱਕ ਥੋੜ੍ਹਾ ਨੇੜੇ ਆ ਗਿਆ, ਕਹਿੰਦਾ, ਤੁਸੀਂ ਤੇ ਗੁਰੂ ਗੋਬਿੰਦ ਸਿੰਘ ਹੋ, ਤੁਸੀਂ ਤੇ ਘੇਰੇ ਵਿੱਚ ਸਾਓ। ਮਹਾਰਾਜ ਨੇ ਉਹਨੂੰ ਕਿਹਾ, ਚੁੱਪ ਕਰ। ਕਹਿੰਦਾ, ਨਹੀਂ, ਮੈਂ ਰੌਲਾ ਪਾਵਾਂਗਾ, ਇਨਾਮ ਲਵਾਂਗਾ। ਸਤਿਗੁਰਾਂ ਨੇ ਉਹਦੇ ਵੱਲ ਕੋਈ ਕੀਮਤੀ ਵਸਤੂ ਸੱਟੀ, ਲੈ, ਕਹਿੰਦੇ, ਇਨਾਮ ਇੱਥੋਂ ਹੀ ਲੈ ਲੈ, ਪਰ ਚੁੱਪ ਕਰ। ਉਹ ਲੈ ਕੇ ਵੀ ਕੀਮਤੀ ਵਸਤੂ ਫਿਰ ਰੌਲਾ ਪਾਉਣ ਲੱਗਾ। ਸਤਿਗੁਰਾਂ ਨੇ ਫੁਰਤੀ ਦੇ ਨਾਲ ਤੇਗ ਮਿਆਨ ਵਿੱਚੋਂ ਕੱਢੀ ਤੇ ਉਸੇ ਵੇਲੇ ਸਾਧ ਸੰਗਤ ਜੀ ਬੋਲਣ ਤੋਂ ਆਰੀ ਕਰ ਦਿੱਤਾ। ਪਾਤਸ਼ਾਹ ਅੱਗੇ ਚਲੇ ਜਾ ਰਹੇ ਹਨ ਔਰ ਸਾਧ ਸੰਗਤ ਅੱਗੇ ਇੱਕ ਜੰਡ ਦਾ ਦਰਖਤ ਆਇਆ, ਉੱਥੇ ਸਤਿਗੁਰਾਂ ਨੇ ਥੋੜ੍ਹਾ ਜਿਹਾ ਸਾਹ ਕੱਢਿਆ। ਇੱਥੋਂ ਫੇਰ ਤ੍ਰਿਖੇ ਪੈਰੀਂ ਤੁਰ ਰਹੇ ਨੇ। ਅੱਗੇ ਇੱਕ ਅੱਕ ਤੇ ਬੇਰੀਆਂ ਦੇ ਝਾੜ ਆ ਗਏ, ਉਹਦੀ ਓਟ ਵਿੱਚ ਥੋੜ੍ਹਾ ਸਮਾਂ ਟਿਕੇ, ਫੇਰ ਚੱਲੇ। ਸਾਧ ਸੰਗਤ ਜੀ, ਸਰੀਰ ਵੀ ਤੁਸੀਂ ਦੇਖੋ, ਸਤਿਗੁਰਾਂ ਨੂੰ ਅਨੰਦਪੁਰ ਸਾਹਿਬ ਤੋਂ ਨਿਕਲਿਆਂ ਨੂੰ ਦੋ ਰਾਤਾਂ ਹੋ ਗਈਆਂ ਔਰ ਉਹਦੇ ਤੋਂ ਪਹਿਲੀ ਰਾਤ ਤੇ ਦਿਨ ਵੀ ਤਿਆਰੀ ਵਿੱਚ ਲੰਘਿਆ ਹੈ। ਕਰੀਬਨ ਕਰੀਬਨ 90 ਜਾਂ 100 ਘੰਟੇ ਹੋ ਚੁੱਕੇ ਹਨ, ਕਮਰ ਕੱਸਾ ਨਹੀਂ ਖੋਲ੍ਹਿਆ ਮੇਰੇ ਪਾਤਸ਼ਾਹ। ਚੱਲੀ ਜਾ ਰਹੇ ਹਨ। ਹੋਰ ਅੱਗੇ ਗਏ ਜਦੋਂ ਸਾਧ ਸੰਗਤ ਜੀ, ਤੇ ਅੱਗੇ ਇੱਕ ਸੋਹਣਾ ਬਾਗ ਹੈ। ਬਾਗ ਦੀ ਦੀਵਾਰ ਦੇ ਬਾਹਰਲੇ ਪਾਸੇ ਸਰੀਰ ਨੇ ਹੁਣ ਥੋੜ੍ਹੀ ਥਕਾਨ ਮੰਨੀ ਹੈ, ਉੱਥੇ ਬੈਠ ਗਏ ਨੇ। ਬੈਠੇ ਬੈਠੇ ਆਲਸ ਥੋੜ੍ਹਾ ਹੋਰ ਵਧਿਆ ਹੈ। ਉੱਥੇ ਹੀ ਸਾਧ ਸੰਗਤ ਜੀ ਇੱਕ ਟਿੰਡ ਚੱਕੀ ਹੈ।
ਕੋਈ ਬਾਹਰ ਪਈ ਸੀ ਖੂਹ ਦੀ ਢਿੱਡ, ਉਸ ਨੂੰ ਚੱਕ ਕੇ ਤੇ ਆਪਣੇ ਪਰਨੇ ਵਿੱਚ ਲਪੇਟ ਕੇ ਸਿਰ ਦੇ ਥੱਲੇ ਰੱਖਿਆ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉੱਥੇ ਹੀ ਲੇਟ ਗਏ ਨੇ। ਉਹ ਮੇਰਾ ਦਾਤਾ, ਜਿਨ੍ਹਾਂ ਲਈ ਮਖਮਲੀ ਸੇਜਾਂ ਵਿਛਦੀਆਂ ਨੇ, ਦੇਵਗਣ ਜਿਨ੍ਹਾਂ ਦੀ ਸੇਵਾ ਵਿੱਚ ਹਾਜ਼ਰ। ਔਰ ਸਾਧ ਸੰਗਤ ਜੀ, ਪਿਆਰੇ ਸਿੱਖ ਵਾਰਨੇ ਜਾਂਦੇ ਹਨ, ਕੁਰਬਾਨ ਜਾਂਦੇ ਹਨ। ਅੱਜ ਉਸ ਦਾਤੇ ਨੂੰ ਤੱਕੋ, ਕਰੜੀ ਮੈਲੀ ਨੰਗੀ ਧਰਤੀ ਦੇ ਉੱਤੇ ਪਏ ਹਨ ਸਾਧ ਸੰਗਤ ਜੀ, ਪਰ ਚੜ੍ਹਦੀ ਕਲਾ, ਚੜ੍ਹਦੀ ਕਲਾ ਹੈ। ਮੇਰਾ ਪਾਤਸ਼ਾਹ ਜਿਵੇਂ ਆਨੰਦਾਂ ਦੀ ਪੁਰੀ ਵਿੱਚ ਆਨੰਦ ਵਿੱਚ ਹੈ, ਅੱਜ ਇਸ ਕਰੜੀ ਸਖਤ ਧਰਤੀ ਤੇ ਪਿਆ ਵੀ ਉਸੇ ਆਨੰਦ ਵਿੱਚ ਹੈ। ਸਾਡੇ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਹੀ ਇਹ ਕੀਤੀ, ਗੁਰਬਾਣੀ ਨੇ ਸਾਡੇ ਤੇ ਮਿਹਰ ਹੀ ਇਹ ਕੀਤੀ, ਜੋ ਰਾਜ ਦੇਵੈ ਤਾਂ ਕਵਨ ਵਡਾਈ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਈ। ਸਾਧ ਸੰਗਤ, ਸਾਡੇ ਤੇ ਮਿਹਰਾਂ ਬੜੀਆਂ ਵੱਡੀਆਂ ਕੀਤੀਆਂ ਮੇਰੇ ਪਾਤਸ਼ਾਹ ਨੇ। ਬਿਰਤੀ ਇੱਕ ਸਮਾਨ ਚੱਲੇ, ਅੰਦਰੋਂ ਸੁਰਤ ਨੂੰ ਦੇਖਣਾ। ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਵਿੱਚ ਨਿਵਾਸ ਸਦ ਹੀ ਰੱਖਣਾ। ਤੂੰ ਨਾ ਵਿਸਰੇ, ਤੂੰ ਨਾ ਭੁੱਲੇ, ਤੇਰੀ ਯਾਦ ਅੰਦਰ ਵਸੇ। ਕਲਗੀਧਰ ਪਾਤਸ਼ਾਹ ਪਏ ਨੇ। ਔਰ ਸਾਧ ਸੰਗਤ, ਥੋੜੇ ਜਿਹੇ ਦਰਖਤਾਂ ਦੀ ਓਟ ਵਿੱਚ ਇਦਾਂ ਓਹਲੇ ਹੋ ਕੇ ਪਏ ਹਨ। ਔਰ ਇੱਥੇ ਗਿਆਨੀਆਂ ਨੇ ਕਿਹਾ, ਕੁੱਲ ਸ਼ਹੀਦ ਮਾਨੋ ਸਤਿਗੁਰਾਂ ਦੇ ਸੀਨੇ ਨਾਲ ਲੱਗ ਰਹੇ ਨੇ। ਜਦੋਂ ਮੇਰੇ ਪਾਤਸ਼ਾਹ ਦੀ ਰਸਨਾ ਤੋਂ ਇਹ ਬਚਨ ਹੁੰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ। ਜਦੋਂ ਸਤਿਗੁਰਾਂ ਨੇ ਇਹ ਸ਼ਬਦ ਉਚਾਰਨ ਕੀਤਾ, ਮਾਨੋ ਕੁੱਲ ਸ਼ਹੀਦ ਸਤਿਗੁਰਾਂ ਦੀ ਪਿਆਰ ਦੀ ਗਲਵੱਕੜੀ ਵਿੱਚ ਨੇ। ਔਰ ਉਧਰੋਂ ਤ੍ਰੈ ਸਿੰਘ ਜਿਹੜੇ ਨਾਲ ਨਿਕਲੇ ਸੀ, ਉਹ ਵੀ ਸਾਧ ਸੰਗਤ ਜੀ ਰਾਮ ਰੌਲੇ ਦਾ ਹਿੱਸਾ ਹੁੰਦੇ, ਦੌੜਦੇ ਭੱਜਦੇ ਬੜੀ ਤੇਜ਼ੀ ਦੇ ਨਾਲ, ਪਰ ਫਿਰ ਵੀ ਸਤਿਗੁਰਾਂ ਤੋਂ ਪਿੱਛੇ ਰਹਿ ਗਏ। ਸਤਿਗੁਰਾਂ ਦੀ ਸ਼ੀਘਰਤਾ ਦੇ, ਸਤਿਗੁਰਾਂ ਦੀ ਤੇਜ਼ੀ ਦੇ ਸਾਹਮਣੇ ਕੁਝ ਪਿੱਛੇ ਰਹਿ ਗਏ। ਪਰ ਉਹ ਵੀ ਚਲਦਿਆਂ ਚਲਦਿਆਂ ਅੰਮ੍ਰਿਤ ਵੇਲੇ ਤੱਕ ਉਸ ਵਾਹਿਗੁਰੂ ਨੇ ਨੇੜੇ ਪਹੁੰਚਾ ਦਿੱਤੇ। ਭਾਈ ਦਇਆ ਸਿੰਘ ਨਾਲ ਦੇ ਦੋਵਾਂ ਸਿੰਘਾਂ ਨੂੰ ਕਹਿਣ ਲੱਗੇ, ਖਾਲਸਾ ਜੀ, ਕਦਮ ਅੱਗੇ ਨਹੀਂ ਚੱਲਦੇ, ਲੱਗਦਾ ਪਿਆਰੇ ਦਾ ਇੱਥੇ ਮੇਲ ਹੋਣ ਲੱਗਾ ਹੈ। ਸਾਧ ਸੰਗਤ ਇਹਨਾਂ ਵਿਚਾਰਾਂ ਵਿੱਚ ਸਨ ਤੇ ਭਾਈ ਮਾਨ ਸਿੰਘ ਨੇ ਕੁਝ ਚਮਕ ਵੇਖੀ ਦੂਰੋਂ, ਕਿਉਂਕਿ ਕਲਗੀਧਰ ਸੱਚੇ ਪਾਤਸ਼ਾਹ ਜਦੋਂ ਲੇਟੇ ਹਨ ਤਾਂ ਪਿਛਲਾ ਪਾਸਾ ਸਿਰ ਤੇ ਪੈਰਾਂ ਵਾਲਾ ਪਾਸਾ, ਇੱਕ ਪਾਸੇ ਕੁਝ ਦੀਵਾਰ, ਦੋ ਪਾਸੇ ਕੱਟੇ ਹੋਏ ਟਾਹਣ ਪਏ ਹੋਏ ਹਨ। ਸਤਿਗੁਰਾਂ ਦੀ ਖੱਬੀ ਵੱਖੀ ਥੱਲੇ ਹੈ, ਸੱਜੀ ਉੱਪਰ ਹੈ, ਔਰ ਸਤਿਗੁਰਾਂ ਦਾ ਹੱਥ ਛਾਤੀ ਦੇ ਉੱਤੇ, ਤੇ ਜਿਹੜਾ ਗੁਲਸ਼ਤਰਾਨ ਹੈ, ਇੱਕ ਸਾਧ ਸੰਗਤ ਜੀ ਐਸਾ ਔਜ਼ਾਰ ਜਿਹੜਾ ਅੰਗੂਠੇ ਤੇ ਪਾਇਆ ਹੁੰਦਾ ਤੀਰ ਛੱਡਣ ਵਾਸਤੇ ਵੀ ਉਂਗਲੀ ਤੇ ਅੰਗੂਠੇ ਨੂੰ ਕਿਸੇ ਤਰ੍ਹਾਂ ਦੀ ਜ਼ਰਬ ਨਾ ਪਹੁੰਚੇ, ਸਤਿਗੁਰਾਂ ਨੇ ਉਹ ਵੀ ਨਹੀਂ ਉਤਾਰਿਆ ਹੋਇਆ। ਮੇਰੇ ਪਾਤਸ਼ਾਹ ਮਾੜੇ ਜਿਹੇ ਖੜਾਕ ਤੋਂ ਹੁਣੇ ਜੰਗ ਰਮਾ ਸਕਦੇ ਹਨ, ਕਿਉਂਕਿ ਕਹਿੰਦੇ ਜੰਗ ਧੁਰੋਂ ਹੈ। ਔਰ ਸਾਧ ਸੰਗਤ ਜੀ, ਹੁਣ ਇਸ ਵੇਲੇ ਸਤਿਗੁਰਾਂ ਦਾ ਉਹ ਗੁਲਸ਼ਤਰਾਨ ਵਾਲਾ ਹੱਥ ਛਾਤੀ ਤੋਂ ਉੱਠ ਕੇ ਮੱਥੇ ਤੇ ਗਿਆ ਹੋਇਆ ਸੀ। ਦੂਰੋਂ ਭਾਈ ਮਾਨ ਸਿੰਘ ਨੇ ਵੇਖਿਆ, ਕੁਝ ਚਮਕ ਦਿਸੀ। ਸਾਧ ਸੰਗਤ ਜੀ, ਭਾਈ ਦਇਆ ਸਿੰਘ ਜੀ ਨੇ ਵੇਖਿਆ। ਹੁਣ ਰਾਠ ਭਾਈ ਮਾਨ ਸਿੰਘ ਉਸ ਪਾਸੇ ਨੂੰ ਤੁਰ ਪਿਆ। ਔਰ ਸਾਧ ਸੰਗਤ ਜੀ, ਜਦੋਂ ਨੇੜੇ ਹੋਇਆ, ਕਲਗੀਆਂ ਵਾਲੇ ਦੇ ਦੀਦਾਰ ਹੋਏ, ਖੁਸ਼ੀ ਵਿੱਚ ਬੌਰਾ ਹੋ ਗਿਆ, ਪਿਆਰਾ ਪਾ ਲਿਆ, ਪਿਆਰਾ ਪਾ ਲਿਆ, ਪਿਆਰਾ ਪਾ ਲਿਆ। ਪਰ ਸਾਧ ਸੰਗਤ ਜੀ, ਉਹ ਅਹਿਲ ਅਡੋਲ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਇਹ ਭਾਈ ਮਾਨ ਸਿੰਘ, ਸਾਧ ਸੰਗਤ ਜੀ, ਨੇਤਰਾਂ ਵਿੱਚ ਨੀਰ ਭਰ ਲਿਆਇਆ ਪਿਆਰੇ ਦੇ ਦੀਦਾਰ ਕਰਕੇ, ਕਿਉਂਕਿ ਜਿਸ ਹਾਲ ਵਿੱਚ ਭਾਈ ਮਾਨ ਸਿੰਘ ਵੇਖ ਰਹੇ ਨੇ, ਨੇਤਰਾਂ ਵਿੱਚ ਨੀਰ ਆ ਗਿਆ, ਪੈਰਾਂ ਵਿੱਚ ਛਾਲੇ ਹਨ। ਔਰ ਸਾਧ ਸੰਗਤ ਜੀ, ਨੰਗੀ ਸਖਤ ਧਰਤੀ ਤੇ ਪਏ ਹਨ, ਕਮਰ ਕੱਸੇ ਦਾ ਕੁਝ ਹਿੱਸਾ ਆਪਣੇ ਤਨ ਦੇ ਉੱਤੇ ਹੈ। ਇਹੋ ਜਿਹੀ ਸਰਦੀ ਵਿੱਚ ਤਨ ਦੇ ਉੱਤੇ ਸਾਧ ਸੰਗਤ ਜੀ ਕੋਈ ਕੰਬਲ, ਕੋਈ ਲੋਈ ਤੱਕ ਨਹੀਂ, ਪਿਆਰਾ ਪਿਆ ਹੈ। ਭਾਈ ਮਾਨ ਸਿੰਘ ਦੇ ਨੇਤਰਾਂ ਵਿੱਚ ਨੀਰ ਆ ਗਿਆ, ਪਰ ਨਾਲ ਹੀ ਕਿਉਂਕਿ ਗਿਆਨਵਾਨ ਪੁਰਸ਼ ਹੈ, ਕਹਿਣ ਲੱਗਾ, ਬਈ ਇਹ ਤਾਂ ਆਪ ਪਰਮੇਸ਼ਰ ਰੂਪ ਹੈ।
ਇਹਨੂੰ ਦੁੱਖ ਕੀ ਤੇ ਸੁੱਖ ਕੀ, ਇਹਨੂੰ ਲਾਭ ਕੀ ਤੇ ਹਾਣ ਕੀ। ਇਹ ਤਾਂ ਸਾਡੇ ਦੁੱਖ ਕੱਟਣ ਲਈ ਦੁੱਖ ਪਾ ਰਿਹਾ ਹੈ। ਇਹ ਤਾਂ ਸਾਡੇ ਮਨਾਂ ਨੂੰ ਮਾਇਆ ਦੀ ਗੁਲਾਮੀ ਚੋਂ ਕੱਢਣ ਲਈ, ਸਾਡੇ ਸਰੀਰਾਂ ਨੂੰ ਪਾਪ ਦੀ ਗੁਲਾਮੀ ਤੋਂ ਮੁਕਤ ਕਰਨ ਲਈ ਤੇ ਸਾਡੇ ਦੇਸ਼ ਨੂੰ ਜ਼ਾਲਮਾਂ ਦੀ ਗੁਲਾਮੀ ਤੋਂ ਦੂਰ ਕਰਨ ਲਈ ਜੰਗ ਰਮਾ ਰਿਹਾ ਹੈ। ਇਹਦੀ ਤਾਂ ਬਿਰਤੀ ਇੱਕ ਰਸ, ਇਹਨੂੰ ਕੌਣ ਆਪਣਾ ਕੌਣ ਪਰਾਇਆ, ਇਹਦੇ ਲਈ ਕੀ ਲਾਭ ਤੇ ਕੀ ਹਾਨੀ, ਇਹ ਤੇ ਚੜ੍ਹਦੀ ਕਲਾ ਦਾ ਅਵਤਾਰ ਹੈ। ਇਹ ਤੇ ਸਾਡੇ ਲਈ ਦੁੱਖ ਪਾ ਰਿਹਾ। ਏਦਾਂ ਭਾਈ ਮਾਨ ਸਿੰਘ ਦਾ ਅੰਦਰਲਾ ਖੁਸ਼ੀ, ਵੈਰਾਗ, ਪ੍ਰੇਮ ਤੇ ਗਿਆਨ ਦੇ ਰੰਗਾਂ ਦੇ ਵਿੱਚੋਂ ਲੰਘਿਆ ਔਰ ਬੈਠ ਗਿਆ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਤੇ ਨਾਲੇ ਭਾਈ ਦਇਆ ਸਿੰਘ, ਧਰਮ ਸਿੰਘ ਨੂੰ ਵੀ ਇਸ਼ਾਰਾ ਕੀਤਾ, ਉਹ ਵੀ ਆ ਗਏ। ਜਦੋਂ ਉਹਨਾਂ ਨੇ ਤੱਕਿਆ, ਉਹਨਾਂ ਦੇ ਹਿਰਦੇ ਵਿੱਚ ਵੀ ਇਸੇ ਤਰ੍ਹਾਂ ਨਾਲੇ ਕਈ ਰੰਗ ਗੁਜ਼ਰੇ, ਖੁਸ਼ੀ ਦੇ, ਵੈਰਾਗ ਦੇ, ਪਿਆਰ ਦੇ, ਗਿਆਨ ਦੇ। ਪਰ ਬੈਠ ਕੇ ਚਰਨਾਂ ਵਿੱਚ ਹੌਲੇ ਹੌਲੇ ਚਰਨ ਦਬਾਣ ਲੱਗੇ, ਪਰ ਛਾਲੇ ਪਏ ਵੇਖੇ, ਫਿਰ ਨੇਤਰਾਂ ਵਿੱਚ ਨੀਰ ਆ ਗਿਆ। ਬਚਾ ਬਚਾ ਕੇ ਚਰਨ ਦਬਾ ਰਹੇ ਨੇ। ਔਰ ਕਲਗੀਧਰ ਸੱਚੇ ਪਾਤਸ਼ਾਹ ਜਿਹੜੇ ਇੱਕ ਖਿੰਨ ਵਿੱਚ ਜੰਗ ਰਮਾ ਸਕਦੇ ਨੇ, ਪਰ ਉਹਨਾਂ ਨੇ ਸ਼ੋਹ ਤੋਂ ਪਛਾਣ ਲਿਆ ਮੇਰੇ ਪਿਆਰੇ ਨੇ। ਕੁਝ ਸਮਾਂ ਸਤਿਗੁਰੂ ਉਸੇ ਰੰਗ ਵਿੱਚ ਲੇਟੇ ਰਹੇ, ਫਿਰ ਯਕ ਲਖ ਉੱਠੇ। ਤਰਿਆਂ ਨੂੰ ਵਾਰੀ ਵਾਰੀ ਪਿਆਰ ਦੀ ਗਲਵੱਕੜੀ ਵਿੱਚ ਲਿਆ। ਸਿੰਘ ਕਹਿਣ ਲੱਗੇ, ਮਹਾਰਾਜ ਚਾਨਣ ਹੋਣ ਲੱਗਾ, ਇਹਦੇ ਤੋਂ ਪਹਿਲਾਂ ਪਹਿਲਾਂ ਕੋਈ ਆਹਰ ਕਰ ਲਈਏ। ਪਾਤਸ਼ਾਹ ਕਹਿੰਦੇ, ਬਾਗ ਆਪਣਿਆਂ ਦਾ ਹੀ ਲੱਗਦਾ, ਇਸ ਬਾਗ ਵਿੱਚ ਹੀ ਹੋ ਚੱਲੋ, ਦੀਵਾਰ ਪੱਕੀ ਹੈ। ਕਹਿੰਦੇ ਜੇ ਸਮਾਂ ਲੰਘਿਆ ਤੇ ਜਿਵੇਂ ਅਕਾਲ ਦੀ ਰਜ਼ਾ, ਜੇ ਸਮਾਂ ਬਣਿਆ ਤਾਂ ਇੱਥੇ ਹੀ ਜੰਗ ਰਮਾ ਦੇਵਾਂਗੇ, ਇੱਥੋਂ ਹੀ ਜੰਗ ਮਚਾ ਦੇਵਾਂਗੇ। ਔਰ ਸਾਧ ਸੰਗਤ ਜੀ ਉਸ ਬਾਗ ਦੇ ਅੰਦਰ ਗਏ, ਇੱਕ ਖੂਹ ਦੇ ਨੇੜੇ। ਸਿੰਘਾਂ ਨੇ ਖੂਹ ਵਿੱਚੋਂ ਜਲ ਕੱਢਿਆ, ਪਾਣੀ ਕੱਢਿਆ। ਸਤਿਗੁਰਾਂ ਨੇ ਸਾਧ ਸੰਗਤ ਜੀ ਪੰਜ ਇਸ਼ਨਾਨਾ ਕੀਤਾ ਔਰ ਪੈਰਾਂ ਵਿੱਚ ਛਾਲੇ ਨੇ, ਕਛਹਿਰੇ ਦੇ ਪਹੁੰਚੇ ਵੀ ਚੰਬੜ ਚੁੱਕੇ ਹਨ। ਔਰ ਸਾਧ ਸੰਗਤ ਜੀ ਇਸ ਬਾਗ ਵਿੱਚ ਜਿਹੜਾ ਨੌਕਰ ਸੀ, ਉਹਨੇ ਜਦੋਂ ਵੇਖਿਆ ਵੀ ਇਹ ਤੇ ਬੜੇ ਦਾਅਵੇ ਨਾਲ ਆ ਗਏ ਨੇ, ਉਹਨੂੰ ਕੁਝ ਏਦਾਂ ਲੱਗਿਆ ਵੀ ਬਾਗ ਦਾ ਸਾਡੇ ਦਾ ਮਾਲਕ ਕਈ ਵਾਰੀ ਆਪਣੇ ਮਾਲਕ ਦੀ ਗੱਲ ਕਰਦਾ ਹੋਵੇ ਨਾ ਤੇ ਉਹੀ ਹੋਣ।
ਇਹ ਬਾਗ ਸਾਧ ਸੰਗਤ ਜੀ ਗੁਰੂ ਘਰ ਦੇ ਸੇਵਕ ਭਾਈ ਗੁਲਾਬੇ ਦਾ ਸੀ। ਔਰ ਭਾਈ ਗੁਲਾਬਾ ਜਿਹੜਾ ਹੈ, ਇਹ ਮਸੰਦ ਸੀ। ਸਾਧ ਸੰਗਤ ਜੀ, ਇਹਦਾ ਭਰਾ ਵੀ ਹੈ ਪੰਜਾਬਾ। ਗੁਰੂ ਘਰ ਦੇ ਸੇਵਕ ਨੇ, ਹੱਥੋਂ ਕੁਝ ਸੇਵਾ ਕਰਨ ਵਾਲੇ ਵੀ ਹਨ, ਪਰ ਸੁਰਤੀ ਥੋੜੀ ਭੈ ਦੇ ਮੰਡਲਾਂ ਵਿੱਚ ਵੀ ਜਾਂਦੀ। ਨੌਕਰ ਨੇ ਜਦੋਂ ਦੱਸਿਆ ਭਾਈ ਗੁਲਾਬਾ ਆ ਗਿਆ, ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਹੋਇਆ। ਕਹਿਣ ਲੱਗਾ, ਮਹਾਰਾਜ, ਦਿਨੇ ਦਿਨੇ ਇੱਥੇ ਰਹੋ, ਰਾਤ ਨੂੰ ਓਹਲੇ ਦੇ ਵਿੱਚ ਤੁਸੀਂ ਮੇਰੇ ਘਰ ਵਿੱਚ ਚਰਨ ਪਾਓ। ਔਰ ਸਾਧ ਸੰਗਤ ਜੀ, ਇੱਥੇ ਫਿਰ ਭਾਈ ਗੁਲਾਬੇ ਦੇ ਘਰੋਂ ਪੰਜਾਬਾ ਗਰਮ ਗਰਮ ਦੁੱਧ ਛੁਹਾਰੇ ਪਾ ਕੇ ਲੈ ਆਇਆ। ਇਤਿਹਾਸ ਕਹਿੰਦਾ ਉਹ ਛਕਿਆ। ਦਿਨੇ ਦਿਨੇ ਸਤਿਗੁਰੂ ਇੱਥੇ ਹੀ ਰਹੇ ਔਰ ਭਾਈ ਗੁਲਾਬੇ ਨੇ ਆਪਣੇ ਘਰੇ ਸਾਰੀ ਤਿਆਰੀ ਕੀਤੀ ਹੈ। ਰਾਤ ਦੇ ਸਮੇਂ ਫਿਰ ਸਤਿਗੁਰੂ ਭਾਈ ਗੁਲਾਬੇ ਦੇ ਘਰ ਚਲੇ ਜਾਂਦੇ। ਔਰ ਬੇਨਤੀ ਕਰਾਂ ਇੱਥੇ, ਸਤਿਗੁਰੂ ਪਾਤਸ਼ਾਹ ਦਾ ਹਰੇਕ ਚੋਜ ਨਿਆਰਾ ਹੈ। ਸਤਿਗੁਰੂ ਇਹਨਾਂ ਰਾਹਾਂ ਤੇ ਕਿਉਂ ਆਏ ਨੇ? ਪੂਰਨ ਰੂਪ ਵਿੱਚ ਤੇ ਆਪ ਹੀ ਮਾਲਕ ਜਾਣਦੇ। ਜਦੋਂ ਗੁਲਾਬੇ ਦੇ ਘਰ ਠਹਿਰੇ ਤੇ ਸਾਧ ਸੰਗਤ ਜੀ, ਗੁਲਾਬੇ ਨੂੰ ਪਤਾ ਲੱਗਿਆ ਵੀ ਇਹ ਤੇ ਚਮਕੌਰ ਵਿਖੇ ਜੰਗ ਰਮਾ ਕੇ ਆ ਰਹੇ ਨੇ। ਉੱਥੇ ਜਿਹੜੇ ਪਿੱਛੇ ਅੱਠ ਸਿੰਘ ਰਹੇ ਸੀ ਤੇ ਭਾਈ ਸੰਗਤ ਸਿੰਘ ਦੇ ਸੀਸ ਦੇ ਉੱਤੇ ਕਲਗੀ ਸਜਾਈ ਹੋਈ ਸੀ। ਅਗਲੇ ਦਿਨ ਉੱਥੇ ਸਾਧ ਸੰਗਤ ਉਹਨਾਂ ਅੱਠਾਂ ਸਿੰਘਾਂ ਨੇ ਜੰਗ ਰਚਾਇਆ ਲੱਖਾਂ ਦੀ ਫੌਜ ਦੇ ਨਾਲ। ਔਰ ਭਾਈ ਸੰਗਤ ਸਿੰਘ ਦਾ ਜਦੋਂ ਉਹਨਾਂ ਨੂੰ ਸੀਸ ਮਿਲ ਗਿਆ, ਉਹ ਬੜੇ ਖੁਸ਼ ਹੋਏ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਸਿਰ ਸੀਸ ਪ੍ਰਾਪਤ ਕਰ ਲਿਆ। ਚਾਅ ਬੜਾ। ਪਰ ਜਦੋਂ ਪਛਾਣ ਕਰਨ ਵਾਲਿਆਂ ਦੇ ਕੋਲ ਪਹੁੰਚੇ, ਉਹਨਾਂ ਨੇ ਕਿਹਾ, ਨਾ ਬਈ ਨਾ, ਇਹ ਗੁਰੂ ਗੋਬਿੰਦ ਸਿੰਘ ਦਾ ਸੀਸ ਨਹੀਂ ਹੋ ਸਕਦਾ ਹੈ। ਸਾਧ ਸੰਗਤ ਜੀ, ਪਹਿਲਾਂ 7-8 ਮਹੀਨੇ ਅਨੰਦਪੁਰ ਸਾਹਿਬ ਨੂੰ ਘੇਰਾ ਘੱਤੀ ਰੱਖਿਆ, ਬੜੀ ਆਵਾਜ਼ਾਰੀ ਉਹਨਾਂ ਨੇ ਝੱਲੀ। ਮੁੜ ਕੇ ਹੁਣ ਮਨ ਵਿੱਚ ਖੁਸ਼ੀ ਸੀ ਵੀ ਛੋਟੀ ਜਿਹੀ ਗੜ੍ਹੀ ਹੈ, ਲੱਖਾਂ ਦੀ ਫੌਜ ਨੇ ਘੇਰ ਲਿਆ, ਹੁਣ ਨਹੀਂ ਅਸੀਂ ਜਾਣ ਦਿੰਦੇ। ਫਿਰ ਥੋੜੀ ਜਿਹੀ ਤਸੱਲੀ ਹੋਈ। ਹੁਣ ਤਸੱਲੀ ਹੋਈ ਵੀ ਅਸੀਂ ਗੁਰੂ ਜੀ ਦਾ ਸੀਸ ਪ੍ਰਾਪਤ ਕਰ ਲਿਆ ਹੈ। ਪਰ ਜਦੋਂ ਪਛਾਣ ਕਰਨ ਵਾਲਿਆਂ ਨੇ ਕਿਹਾ, ਨਹੀਂ, ਰਾਤੀ ਜਿਹੜੇ ਤਾੜੀ ਮਾਰ ਕੇ ਗਏ ਨੇ, ਉਹ ਚਲੇ ਗਏ ਨੇ। ਔਰ ਸਾਧ ਸੰਗਤ ਜੀ, ਫੇਰ ਉਹਨਾਂ ਨੂੰ ਗੁੱਸਾ। ਇਸ ਗੁੱਸੇ ਵਿੱਚ ਸੂਬਾ ਸਰਹੰਦ ਵਜ਼ੀਰ ਖਾਂ ਤੇ ਹੋਰਾਂ ਨੇ ਗੁਰੂ ਗੋਬਿੰਦ ਸਿੰਘ ਦੀ ਭਾਲ ਵਾਸਤੇ ਫੌਜਾਂ ਨੂੰ ਫਟਾਫਟ ਭਜਾਇਆ।
ਔਰ ਉਸੇ ਸਮਿਆਂ ਦੇ ਵਿੱਚ ਹੀ ਨਬੀ ਖਾਂ ਗਨੀ ਖਾਂ ਉਸ ਪਾਸੋਂ ਆ ਰਹੇ ਸੀ। ਉਹਨਾਂ ਨੇ ਆ ਕੇ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕੀਤੇ ਤੇ ਆ ਕੇ ਇਹ ਸਾਰੀ ਗੱਲਬਾਤ ਦੱਸੀ। ਜਦੋਂ ਗੁਲਾਬੇ ਨੇ ਸੁਣੀ ਤੇ ਸਾਧ ਸੰਗਤ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕਹਿੰਦਾ, ਹੈਂ, ਫੌਜਾਂ ਭਾਲ ਵਿੱਚ ਨੇ, ਜੇ ਇੱਥੇ ਆ ਗਈਆਂ ਮੇਰਾ ਕੀ ਬਣੇਗਾ? ਉਹਦੇ ਘਰ ਵਿੱਚ ਘਾਹ ਦਾ ਢੇਰ ਲੱਗਾ ਸੀ। ਘਬਰਾ ਗਿਆ, ਕਹਿੰਦਾ, ਮਹਾਰਾਜ, ਇਸ ਘਾਹ ਦੇ ਢੇਰ ਵਿੱਚ ਹੀ ਲੁਕ ਜਾ। ਮਹਾਰਾਜ ਕਹਿਣ ਲੱਗੇ, ਗੁਲਾਬਿਆ, ਤੂੰ ਭੈ ਨਾ ਕਰ, ਤੇਰਾ ਵਾਲ ਵਿੰਗਾ ਨਹੀਂ ਹੁੰਦਾ। ਕਹਿੰਦੇ ਰੱਬ ਦਾ ਭਾਣਾ ਮੰਨਣਾ ਅਤੀ ਕਠਿਨ ਹੁੰਦਾ ਹੈ, ਪਰ ਕਹਿੰਦੇ ਉਸ ਰੱਬ ਦੇ ਰੰਗ ਵਿੱਚ ਅਸੀਂ ਮੰਨ ਰਹੇ ਹਾਂ। ਸਾਧ ਸੰਗਤ ਜੀ, ਸਤਿਗੁਰਾਂ ਨੇ ਕਿਹਾ, ਤੂੰ ਘਬਰਾ ਨਾ। ਸਤਿਗੁਰੂ ਉਹਦੇ ਚੁਬਾਰੇ ਵਿੱਚ ਸਨ ਤੇ ਉਹਨੂੰ ਆਖਿਆ, ਤੇਰਾ ਵਾਲ ਨਹੀਂ ਵਿੰਗਾ ਹੁੰਦਾ, ਅਸੀਂ ਚਲੇ ਜਾਣਾ ਹੈ। ਕਹਿਣ ਲੱਗਾ, ਮਹਾਰਾਜ, ਮੈਂ ਤੁਹਾਡਾ ਵੀ ਭਲਾ ਚਾਹਨਾ, ਓਦਾਂ ਮੈਨੂੰ ਵੀ ਡਰ ਲੱਗਦਾ, ਮੇਰੇ ਅੰਦਰ ਤੁਹਾਡੇ ਚਰਨਾਂ ਦਾ ਪਿਆਰ ਵੀ ਹੈ। ਸੱਚੀ ਗੱਲ ਸੀ। ਪਾਤਸ਼ਾਹ ਮੁਸਕਰਾਏ, ਕਹਿਣ ਲੱਗੇ, ਅੱਛਾ, ਪਿਆਰ ਵੀ ਤੇ ਡਰ ਵੀ, ਚਲੋ ਦੋਵੇਂ ਸਹੀ। ਇਹ ਮਨੁੱਖੀ ਸੁਰਤ ਦੀਆਂ ਅੰਦਰਲੀਆਂ ਚੀਜ਼ਾਂ ਨੇ ਸਾਧ ਸੰਗਤ ਜੀ। ਸਤਿਗੁਰੂ ਕਹਿਣ ਲੱਗੇ, ਅਸੀਂ ਚਲੇ ਜਾਣਾ, ਪਹਿਲਾਂ ਜਾ। ਸਾਧ ਸੰਗਤ ਜੀ, ਸਤਿਗੁਰੂ ਕਹਿਣ ਲੱਗੇ, ਨਿਹਾਲੇ ਦੀ ਮਾਂ ਨੂੰ ਬੁਲਾ ਕੇ ਲਿਆ, ਕਿਉਂਕਿ ਸਤਿਗੁਰੂ ਕੁਝ ਸਮਾਂ ਪਹਿਲਾਂ ਹਰਿਦੁਆਰ ਵਾਲੇ ਪਾਸਿਓਂ ਇਸ ਰਸਤੇ ਜਦੋਂ ਲੰਘ ਰਹੇ ਸੀ ਤੇ ਚਮਕੌਰ ਸਾਹਿਬ ਪਹਿਲਾਂ ਵੀ ਆਏ ਸੀ, ਉੱਥੇ ਦੀਵਾਨ ਸਜੇ ਸੀ। ਨਿਹਾਲੇ ਦੀ ਮਾਂ ਨੇ ਸਤਿਗੁਰਾਂ ਨੂੰ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਕੱਪੜੇ ਦਾ ਥਾਨ ਭੇਟਾ ਕੀਤਾ ਸੀ ਤੇ ਸਤਿਗੁਰਾਂ ਨੇ ਉਹ ਭੇਟਾ ਲੈ ਕੇ ਮਾਈ ਨੂੰ ਦੇ ਦਿੱਤੀ ਸੀ ਤੇ ਕਿਹਾ ਸੀ, ਤੇ ਇਹ ਸਾਡੀ ਅਮਾਨਤ ਹੈ, ਸੰਭਾਲ ਕੇ ਰੱਖੀਂ, ਤੇਰੇ ਕੋਲੋਂ ਲਵਾਂਗੇ। ਸਾਧ ਸੰਗਤ, ਇਸ ਵੇਲੇ ਸਤਿਗੁਰਾਂ ਨੇ ਗੁਲਾਬੇ ਨੂੰ ਕਿਹਾ, ਕਹਿੰਦੇ, ਜਾ ਮਾਈ ਨੂੰ ਬੁਲਾ ਕੇ ਲਿਆ। ਔਰ ਜਦੋਂ ਇਹਦਾ ਭਰਾ ਪੰਜਾਬਾ ਸੁਨੇਹਾ ਦਿੱਤਾ, ਕਹਿੰਦੇ ਬਜ਼ੁਰਗ ਮਾਤਾ ਨੂੰ ਚਾਅ ਚੜ੍ਹ ਗਿਆ ਔਰ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਸ਼ਨ ਕਰਨ ਲਈ ਦੌੜੀ ਆ ਰਹੀ ਹੈ ਤੇ ਨਾਲੇ ਮਹਾਰਾਜ ਨੇ ਕਿਹਾ, ਉਹ ਕੱਪੜੇ ਦਾ ਥਾਨ ਵੀ ਨਾਲ ਹੀ ਲੈ ਆ।
ਉਹ ਕੱਪੜੇ ਦਾ ਥਾਨ ਲੈ ਕੇ ਆਈ ਹੈ। ਸਤਿਗੁਰਾਂ ਨੇ ਫਟਾਫਟ ਚੁਬਾਰੇ ਤੋਂ ਥੱਲੇ ਉਤਰੇ ਹਨ। ਮਾਈ ਨੇ ਸਤਿਗੁਰਾਂ ਦੇ ਚਰਨਾਂ ਦੇ ਉੱਤੇ ਸੀਸ ਰੱਖ ਦਿੱਤਾ। ਸਿਰ ਤੋਂ ਪੈਰਾਂ ਤੱਕ ਝਰਨਾਟਾਂ ਛਿੜੀਆਂ। ਵੇਖੋ ਇੱਥੇ ਸੁਰਤੀਆਂ। ਸਾਧ ਸੰਗਤ, ਗੁਲਾਬਾ ਕਹਿੰਦਾ, ਮੇਰੇ ਘਰੋਂ ਚਲੇ ਜਾਓ, ਇਹਦੇ ਵਿੱਚ ਸੁੱਖ ਹੈ। ਨਬੀ ਖਾਂ ਗਨੀ ਖਾਂ ਕਹਿੰਦੇ ਨੇ, ਸੱਚੇ ਪਾਤਸ਼ਾਹ, ਸਾਡੇ ਘਰ ਵਿੱਚ ਚਰਨ ਪਾਓ, ਇਹਦੇ ਵਿੱਚ ਸਾਨੂੰ ਆਨੰਦ ਹੈ। ਸਾਧ ਸੰਗਤ ਜੀ, ਉਹ ਕੱਪੜਾ ਜਿਹੜਾ ਹੈ ਲਲਾਰੀ ਦੇ ਕੋਲ ਭੇਜਿਆ ਗਿਆ ਰੰਗਣ ਵਾਸਤੇ, ਤੇ ਮੇਰੇ ਪਾਤਸ਼ਾਹ ਇਥੋਂ ਨਬੀ ਖਾਂ ਗਨੀ ਖਾਂ ਦੇ ਘਰ ਪ੍ਰਵੇਸ਼ ਕਰਦੇ ਨੇ। ਇਹ ਤੋਂ ਅੱਗੇ ਦੀ ਗਾਥਾ ਅਗਲੇ ਦੀਵਾਨਾਂ ਵਿੱਚ ਸਾਂਝੀ ਕਰਨ ਦਾ ਯਤਨ ਹੋਵੇਗਾ। ਅੱਜ ਇੱਥੇ ਹੀ ਸਮਾਪਤੀ ਹੈ। ਬੇਅੰਤ ਭੁੱਲਾਂ ਦੀ ਖਿਮਾ ਬਖਸ਼ਦਿਆਂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।